ਗੁਰ ਪਿਆਰੇ, ਗੁਰ ਸਵਾਰੀ ਸਾਧ ਸੰਗਤ, ਅੱਜ ਦਾ ਜੋ ਪਾਵਨ ਪਵਿੱਤਰ ਸ਼ਬਦ ਆਪ ਜੀ ਨੇ ਸਾਹਿਬਾਂ ਦਾ ਸਰਵਣ ਕੀਤਾ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਰਹਿਮਤ ਕਰਦੇ ਨੇ, ਸਮਝਾਉਣਾ ਕਰਦੇ ਨੇ ਕਿ ਐ ਮਨ, ਤੂੰ ਸਦਾ ਇੱਕ ਅਕਾਲ ਪੁਰਖ ਨੂੰ ਧਿਆਉਣਾ ਕਰ, ਕਿਉਂਕਿ ਜਿਹੜਾ ਪਰਮਾਤਮਾ ਉਹ ਦਾਤ ਦੇ ਕਰਕੇ ਮਗਰੋਂ ਪਛਤਾਵਾ ਨਹੀਂ ਕਰਦਾ। ਕਿਸੇ ਨੂੰ ਚੀਜ਼ ਦੇ ਕਰਕੇ ਪਿੱਛੋਂ ਪਛਤਾਵਾ ਨਹੀਂ ਕਰਦਾ ਕਿ ਇਹ ਚੀਜ਼ ਮੈਂ ਕਿਉਂ ਦੇ ਦਿੱਤੀ। ਦੁਨੀਆ ਤੇ ਸੰਸਾਰ 'ਤੇ ਅਸੀਂ ਕਿਸੇ ਕੋਈ ਚੀਜ਼, ਕੋਈ ਵਸਤ ਲੈਂਦੇ ਹਾਂ, ਉਹ ਆਸ ਇਹ ਰੱਖ ਕੇ ਦਿੰਦਾ ਹੈ ਵਾਪਸ ਕਦੋਂ ਕਰੇਗਾ। ਕਿਸੇ ਕੋਲੋਂ ਪੈਸਾ ਉਧਾਰਾ ਲੈ ਲਿਆ, ਉਹ ਪੈਸੇ ਦੇਣ ਦਾ ਫਿਕਰ ਨਹੀਂ, ਲੈਣ ਦਾ ਫਿਕਰ ਹੈ ਵਾਪਸ ਕਦੋਂ ਕਰੇਗਾ, ਇਹ ਵਾਪਸ ਕਦੋਂ ਕਰੇਗਾ। ਕਹਿੰਦੇ ਆਸ ਇਹ ਰੱਖਦਾ ਹੈ ਕਿ ਵਾਪਸ ਕਦੋਂ ਕਰੇਗਾ, ਉਹਦੇ ਮਨ ਵਿੱਚ ਫਿਰ ਇਹੀ ਚੱਲਦਾ ਰਹਿੰਦਾ। ਜਦੋਂ ਮਿਲਦਾ ਉਹਦਾ ਹਾਲ ਤਾਂ ਕੀ ਪੁੱਛਣਾ, ਪਹਿਲਾਂ ਇਹਦੇ ਮਨ ਵਿੱਚ ਇਹਨੇ ਮੇਰੇ ਪੈਸੇ ਨਹੀਂ ਵਾਪਸ ਕੀਤੇ। ਹਰੇਕ ਦੇ ਹੈ ਜੀ। ਪਰ ਇਹ ਵੀ ਨਹੀਂ ਹੈ ਕਿ ਕਿਸੇ ਦੇ ਪੈਸੇ ਲੈ ਕਰਕੇ ਵਾਪਸ ਨਾ ਕਰੀਏ। ਕਿਸੇ ਦਿਨ ਫਿਰ ਸਮਾਂ ਮਿਲਿਆ ਤਾਂ ਵਿਚਾਰ ਕਰਾਂਗੇ। ਕਾਫੀ ਸਾਧ ਸੰਗਤ ਸਾਖੀਆਂ ਵੀ ਗੁਰੂ ਘਰ ਦੀਆਂ, ਗੁਰਸਿੱਖਾਂ ਦੀਆਂ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਮਹਾਰਾਜ ਨੇ ਸਮਝਾਉਣਾ ਕੀਤਾ, ਭਾਈ ਕਿਸੇ ਦੇ ਪੈਸੇ ਲੈ ਕਰਕੇ ਜੇ ਵਾਪਸ ਨਾ ਦਈਏ ਫਿਰ ਕੀ ਹਾਲ ਹੋਏਗਾ। ਗੁਰੂ ਨਾਨਕ ਪਾਤਸ਼ਾਹ ਜਪੁਜੀ ਸਾਹਿਬ ਵਿੱਚ ਵੀ ਰਹਿਮਤ ਕਰਦੇ ਨੇ। ਉਹ ਗੱਲ ਵੱਖਰੀ ਹੈ ਕਿ ਅਸੀਂ ਪੜ੍ਹ ਲਿਆ ਪਰ ਵਿਚਾਰਿਆ ਨਾ। ਹੁਣ ਮਹਾਰਾਜ ਆਖਦੇ ਹਨ, ਭਲਿਆ ਜੇ ਮੰਗਣਾ ਤਾਂ ਰੱਬ ਤੋਂ ਮੰਗ ਲਈ। ਰੱਬ ਦਾਤ ਦੇ ਕਰਕੇ ਆਸ ਨਹੀਂ ਰੱਖਦਾ ਇਹ ਮੈਂ ਚੀਜ਼ ਵਾਪਸ ਕਦੋਂ ਕਰੇਗਾ, ਕਿਉਂਕਿ ਉਹਦੇ ਭੰਡਾਰੇ ਭਰੇ ਪਏ ਨੇ। ਤੋਟ ਨਾ ਆਵੇ ਵੱਧਦੋ ਜਾਈ, ਉਹਦੇ ਭੰਡਾਰਿਆਂ ਵਿੱਚ ਕਦੇ ਘਾਟਾ ਨਹੀਂ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈ। ਇਸ ਕਰਕੇ ਤੂੰ ਉਸ ਰੱਬ ਤੋਂ, ਉਸ ਪਰਮਾਤਮਾ ਤੋਂ ਮੰਗਣਾ ਹੈ। ਦੇਂਦਾ ਦੇ ਲੈਂਦੇ ਥਕ ਪਾਹੇ। ਦੇਣ ਵਾਲਾ ਦਾਤਾ ਦੇਈ ਜਾ ਰਿਹਾ ਅਕਾਲ ਪੁਰਖ, ਜਦ ਦੀ ਸ੍ਰਿਸ਼ਟੀ ਜਦ ਦਾ ਸੰਸਾਰ ਬਣਿਆ, ਉਹ ਦਾਤਾ ਦੇਈ ਜਾ ਰਿਹਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਖਦੇ ਨੇ ਪਰਮਾਤਮਾ ਦਾਤਾ ਦੇਈ ਜਾ ਰਿਹਾ, ਦੇਂਦਾ ਦੇ ਲੈਂਦੇ ਥੱਕ ਪਾਹੇ, ਕਹਿੰਦੇ ਦਾਤਾਂ ਲੈਣ ਵਾਲੇ ਥੱਕ ਗਏ, ਪਰ ਪਰਮਾਤਮਾ ਵਰਤਾਈ ਜਾ ਰਿਹਾ, ਵਰਤਾਈ ਜਾ ਰਿਹਾ। ਭਾਵ ਕਿ ਉਹਦੇ ਭੰਡਾਰੇ ਬੇਅੰਤ ਨੇ, ਕਦੇ ਘਾਟਾ ਨਹੀਂ। ਅਸੀਂ ਕਿਸੇ ਨੂੰ ਚੀਜ਼ ਦਈਏ, ਜੇ ਕਿਸੇ ਨੂੰ ਡਰਮ ਤੋਂ ਆਟਾ ਪਾਇਆ ਨਾ ਕਿਸੇ ਮੰਗਣ ਵਾਲੇ ਨੂੰ, ਇਹ ਮਨ ਵਿੱਚ ਹੁੰਦਾ ਕਿ ਮੁੱਕ ਤਾਂ ਨਹੀਂ ਜਾਏਗਾ ਮੇਰੇ ਘਰ ਵਿੱਚ, ਉਹਦਾ ਤਾਂ ਮੈਂ ਭਰ ਦਿੱਤਾ, ਮੇਰਾ ਆਪਣਾ ਨਾ ਕਿਤੇ ਮੁੱਕ ਜਾਏ। ਕੋਈ ਪੈਸੇ ਲੈਣ ਆ ਗਿਆ, ਪਹਿਲਾਂ ਆਪਣਾ ਬਟੂਆ ਦੇਖਣਾ ਪੈਂਦਾ ਕਿ ਮੇਰੇ ਕੋਲ 10 ਰੁਪਏ ਹੈ ਕਿ ਨਹੀਂ, ਕਿ ਮੈਂ ਇਹਨੂੰ ਦੇਵਾਂ ਕਿ ਨਾ ਦੇਵਾਂ। ਅਸੀਂ ਆਸ ਇਹ ਰੱਖਦੇ ਹਾਂ ਕਿ ਮੇਰੇ ਪੈਸੇ ਘੱਟ ਜਾਣਗੇ, ਜੇ ਇੱਦਾਂ ਦੇ 10-15 ਹੋਰ ਆ ਗਏ ਮੇਰਾ ਤਾਂ ਦਿਵਾਲਾ ਨਿਕਲ ਜਾਣਾ। ਪਰ ਕਹਿੰਦੇ ਰੱਬ ਨਹੀਂ ਇੱਦਾਂ ਦਾ। ਸਾਰਾ ਸੰਸਾਰ ਮੰਗਣ ਨੂੰ ਖੜ੍ਹਾ ਹੋਇਆ ਹੈ, ਸਾਰਾ ਸੰਸਾਰ ਮੰਗ ਰਿਹਾ ਹੈ, ਕਹਿੰਦੇ ਉਹ ਫਿਰ ਵੀ ਦਾਤਾਂ ਵਰਤਾਈ ਜਾ ਰਿਹਾ। ਉਹ ਕਦੇ ਨਹੀਂ ਆਖਦਾ ਕਿ ਮੇਰੇ ਤੋਂ ਆਹ ਚੀਜ਼ ਲੈਣ ਆਇਆ ਮੈਂ ਨਹੀਂ, ਕਿਉਂਕਿ ਰੱਬ ਕਿਸੇ ਦੇ ਇਸ਼ਾਰੇ ਨਾਲ ਨਹੀਂ ਚੱਲਦਾ, ਰੱਬ ਕਿਸੇ ਦੇ ਕਹਿਣ ਮਾਤਰ ਦਾਨ ਨਹੀਂ ਦਿੰਦਾ ਜਾਂ ਉਹ ਦਾਤ ਨਹੀਂ ਦਿੰਦਾ। ਸਾਨੂੰ ਕੋਈ ਕਹਿ ਦੇ ਅਸੀਂ ਰੁਕ ਜਾਂਦੇ ਹਾਂ, ਇਹ ਭਾਈ ਇਸ ਤਰ੍ਹਾਂ ਕਰੇਗਾ, ਇਸ ਤਰ੍ਹਾਂ ਕਰੇਗਾ, ਇਹਨੂੰ ਨਾ ਦੇ, ਇਹਨਾਂ ਦਾ ਕੰਮ ਹੈ ਕੋਈ, ਅਸੀਂ ਰੁਕ ਜਾਂਦੇ ਹਾਂ। ਪਰ ਕਹਿੰਦੇ ਪਰਮਾਤਮਾ ਜਿਹੜਾ ਜਦੋਂ ਦਾਤ ਦਿੰਦਾ ਹੈ ਉਹ ਕਿਸੇ ਕੋਲ ਨਾ ਪੁੱਛਦਾ ਹੈ, ਨਾ ਕਿਸੇ ਦੀ ਸਲਾਹ ਲੈਂਦਾ ਹੈ, ਜੋ ਉਹਦੇ ਮਨ ਆਉਂਦਾ ਉਹ ਕਰਦਾ। ਸੰਸਾਰ ਪੈਦਾ ਕਰ ਦਿੱਤਾ ਜੀ ਰੱਬ ਨੇ, ਮੌਜ ਆਈ ਉਹਦੀ, ਸਾਡੇ ਵਾਸਤੇ ਸਹੂਲਤਾਂ ਪ੍ਰਾਪਤ ਕਰ ਦਿੱਤੀਆਂ। ਅਸੀਂ ਧਰਤੀ 'ਤੇ ਰਹਿ ਰਹੇ ਹਾਂ, ਪਾਣੀ ਰੱਬ ਦਾ ਦਿੱਤਾ ਹੋਇਆ ਵਰਤ ਰਹੇ ਨੇ, ਬੇਸ਼ੁਮਾਰ ਹੈ, ਉਹਦਾ ਕੋਈ ਮੁੱਲ ਨਹੀਂ। ਸਵਾਸ ਸਾਨੂੰ ਪ੍ਰਾਪਤ ਹੋ ਗਏ, ਸਰੀਰ ਸਾਨੂੰ ਪ੍ਰਾਪਤ ਹੋ ਗਿਆ, ਅਗਨੀ ਉਹਦੀਆਂ ਵਸਤਾਂ ਜਿੰਨੀਆਂ ਵੀ ਹਨ, ਸੂਰਜ ਤੋਂ ਲੈ ਕੇ ਚੰਦਰਮਾ ਸਭ ਅਸੀਂ ਵਰਤ ਰਹੇ ਹਾਂ ਜੀ। ਆਕਸੀਜਨ, ਪੂਰਾ ਬ੍ਰਹਮੰਡ ਆਕਾਸ਼ ਵਰਤੋਂ ਵਿੱਚ ਹੈ, ਅਸੀਂ ਵਰਤ ਰਹੇ ਹਾਂ ਉਹਦੀਆਂ ਚੀਜ਼ਾਂ, ਖਾ ਪੀ ਰਹੇ ਹਾਂ ਜੋ ਪਰਮਾਤਮਾ ਨੇ ਸੰਸਾਰ ਵਿੱਚ ਉਹਦੀਆਂ ਚੀਜ਼ਾਂ ਹੀ ਆਪਾਂ ਦੁਆਰਾ ਜਿਹੜਾ ਹੈ ਉਹਨੂੰ ਇੱਕ ਥਾਂ 'ਤੇ ਇਕੱਤਰ ਕਰ ਦਿੱਤਾ। ਜਿਸ ਤਰ੍ਹਾਂ ਜ਼ਿਮੀਂਦਾਰ ਨੇ ਖੇਤ ਦੇ ਵਿੱਚ ਕੋਈ ਫਸਲ ਲਾਈ, ਕੋਈ ਸਬਜ਼ੀ ਲਾਤੀ, ਕੁਛ ਵੀ ਲਾਇਆ, ਦਾਲਾਂ ਲਾਤੀਆਂ, ਹੋਰ ਪ੍ਰਕਾਰ ਦੇ ਫਲ ਲਾ ਦਿੱਤੇ, ਪਰ ਉਹ ਪਰਮਾਤਮਾ ਨੇ ਪਾਏ ਤਾਂਹੀਓ ਲੱਗੇ, ਜੇ ਉਹ ਨਾ ਪਾਵੇ ਤਾਂ ਕੁਛ ਵੀ ਨਾ ਹੋਵੇ ਸੰਸਾਰ 'ਤੇ। ਇਸੇ ਤਰ੍ਹਾਂ ਸਵਾਸ ਤੇਰੇ ਸਰੀਰ ਵਿੱਚ ਪਾ ਦਿੱਤੇ, ਅਸੀਂ ਵਰਤ ਰਹੇ ਹਾਂ, ਜੇ ਰੱਬ ਨਾ ਪਾਵੇ ਤਾਂ ਮਿੱਟੀ ਦੀ ਢੇਰੀ ਹੈ, ਖਤਮ ਹੈ। ਲੋਕੀ ਤੈਨੂੰ ਭੂਤ ਕਹਿ ਕੇ ਭੱਜਣਗੇ, ਮਰਿਆ ਹੋਇਆ ਕਹਿ ਕੇ ਤੇਰੇ ਤੋਂ ਦੂਰ ਜਾਣਗੇ। ਜਦੋਂ ਉਹਦੇ ਵਿੱਚ ਆਤਮਾ ਹੁੰਦੀ ਹੈ ਉਦੋਂ ਗਲ ਨਾਲ ਲਾਉਂਦੇ ਨੇ, ਇਹ ਮੇਰਾ ਪੁੱਤਰ ਹੈ, ਮੇਰਾ ਭਰਾ ਹੈ, ਮੇਰਾ ਸਖਾ ਹੈ। ਪਰ ਜਦੋਂ ਸਵਾਸ ਨਿਕਲ ਗਏ ਫਿਰ ਸਭ ਡਰਦੇ ਨੇ।
ਘਰ ਵਿੱਚ ਕਿਤੇ ਕਿਸੇ ਦੀ ਮੌਤ ਹੋ ਜਾਵੇ, ਨਾਲ ਦੇ ਗਵਾਂਢੀ ਕੀ ਨਾਲ ਦਾ ਨਗਰ ਵੀ ਡਰਨ ਲੱਗ ਪੈਂਦਾ ਕਿ ਭਾਈ ਉਹ ਮਰ ਗਿਆ ਹੈ, ਉਹਦੇ ਘਰ ਵੱਲ ਦੀ ਨਾ ਲੰਘੀਏ। ਡਰ ਪੈਦਾ ਹੋ ਜਾਂਦਾ ਹੈ ਜਦੋਂ ਸਵਾਸ ਨਿਕਲ ਜਾਂਦੇ। ਜਦੋਂ ਲਾਸ਼ ਦੇਖ ਲੈਂਦਾ ਬੰਦਾ ਫਿਰ ਡਰ ਜਾਂਦਾ। ਉਹ ਗੱਲ ਵੱਖਰੀ ਹੈ, ਅੱਜ ਮੁਰਦਾ ਘਰ ਬਣੇ ਹੋਏ ਨੇ, ਉਹਨਾਂ ਦੀ ਸੰਭਾਲ ਵੀ ਹੋ ਰਹੀ ਹੈ। ਕਿਸੇ ਦਾ ਪੁੱਤਰ ਨਹੀਂ ਆਇਆ ਜੀ, 5 ਦਿਨ ਵਾਸਤੇ ਫਰਿੱਜ 'ਤੇ ਲਾ ਦੇ ਉਹਨੂੰ, ਉੱਥੇ ਲਾ ਦਿੱਤਾ ਜਾਂਦਾ, ਲਾਸ਼ ਨਹੀਂ ਖਰਾਬ ਹੁੰਦੀ। ਉਹ ਵੀ ਕਮਾਈ ਕਰ ਰਹੇ ਨੇ ਜੀ, ਮੁਰਦੇ ਤੋਂ ਵੀ ਪੈਸੇ ਕਮਾ ਰਹੇ ਨੇ, ਪਰ ਉਹਨਾਂ ਨੂੰ ਡਰ ਨਹੀਂ ਹੈ। ਸਾਡੇ ਮਨ ਵਿੱਚ ਡਰ ਹੈ ਕਿ ਉਹ ਮਰ ਗਿਆ ਹੋਈ ਆਤਮਾ ਨਿਕਲ ਗਈ, ਡਰ ਪੈਦਾ ਹੋ ਜਾਂਦਾ। ਕਹਿੰਦੇ ਉਸੇ ਤਰ੍ਹਾਂ ਜਦੋਂ ਪਰਮਾਤਮਾ ਨੇ ਉਸ ਸਰੀਰ ਵਿੱਚ ਸਵਾਸ ਹੁੰਦੇ ਨੇ, ਜਦੋਂ ਦਿੱਤੇ ਹੁੰਦੇ ਨੇ, ਉਸੇ ਬੰਦੇ ਨੂੰ ਹਰੇਕ ਕੋਈ ਆਪਣਾ ਕਹਿੰਦਾ ਹੈ। ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ, ਇਹ ਬਿਧ ਕੋ ਵਿਵਹਾਰ ਬਣਿਓ ਹੈ ਜਾਸਿਓ ਨੇ ਲਗਾਇਓ। ਮੇਰੇ ਮਾਲਕ ਗੁਰੂ ਤੇਗ ਬਹਾਦਰ ਮਹਾਰਾਜ, ਜਬ ਹੀ ਹੰਸ ਤਜੀ ਇਹ ਕਾਇਆ, ਕਹਿੰਦੇ ਜਦੋਂ ਸਰੀਰ ਦੇ ਵਿੱਚੋਂ ਆਤਮਾ ਨਿਕਲ ਗਈ, ਜਬ ਹੀ ਹੰਸ ਤਜੀ ਇਹ ਕਾਇਆ, ਫਿਰ ਕੀ ਹੋਏਗਾ? ਪ੍ਰੇਤ ਪ੍ਰੇਤ ਕਰ ਭਾਗੀ। ਕਹਿੰਦੇ ਜਿਹੜੇ ਰਿਸ਼ਤੇਦਾਰ, ਜਿਹੜੀ ਮਾਂ, ਜਿਹੜਾ ਪਿਤਾ, ਜਿਹੜੇ ਰਿਸ਼ਤੇਦਾਰ ਕਹਿ ਰਹੇ ਸਨ, ਸੰਗੀ ਮਿੱਤਰ ਕਹਿ ਰਹੇ ਸਨ, ਇਹ ਮੇਰਾ ਹੈ, ਮੇਰਾ ਸਖਾ, ਮੇਰਾ ਮਿੱਤਰ ਹੈ, ਕਹਿੰਦੇ ਉਹ ਵੀ ਪਰਾਂ ਹਟ ਜਾਂਦੇ ਨੇ। ਪ੍ਰੇਤ ਪ੍ਰੇਤ ਕਰ ਭਾਗੇ, ਗੁਜ਼ਰ ਗਿਆ ਭਾਈ ਇਹਨੂੰ ਲੈ ਜਾਓ ਹੁਣ, ਇਹਦਾ ਫਾਇਦਾ ਹੀ ਕੋਈ ਨਹੀਂ, ਇਹ ਤਾਂ ਮਿੱਟੀ ਦੀ ਢੇਰੀ ਆਤਮਾ ਹੋਏ, ਇਹ ਤਾਂ ਸਰੀਰ ਰਹਿ ਗਿਆ ਹੈ, ਆਤਮਾ ਨਿਕਲ ਗਈ ਹੈ, ਇਹਦਾ ਹੁਣ ਛੇਤੀ ਤੋਂ ਛੇਤੀ ਸੰਸਕਾਰ ਕਰ ਦਿੱਤਾ ਜਾਏ, ਕਿਤੇ ਇਹ 'ਚ ਕਿਰਮ ਨਾ ਪੈ ਜਾਏ, ਮੁਸ਼ਕ ਨਾ ਆਉਣ ਲੱਗ ਪਏ। ਕਾਹਲੀ ਹੁੰਦੀ ਹੈ ਜੀ ਹਰੇਕ। ਦਾਸ ਕਈ ਵਾਰੀ ਆਖਦਾ ਕਿ ਬੰਦਿਆ ਤੂੰ ਸੰਸਾਰ ਨਾਲ ਇਤਨਾ ਪਿਆਰ ਕਰਦਾ, ਇਤਨਾ ਪਿਆਰ ਕਰਦਾ, ਯਾਦ ਰੱਖੀਂ ਜਿਨ੍ਹਾਂ ਨਾਲ ਜ਼ਿਆਦਾ ਪਿਆਰ ਤੈਨੂੰ ਅੱਗ ਵੀ ਉਹੀ ਲਾਉਣਗੇ, ਤੈਨੂੰ ਅੱਗ ਵੀ ਉਹਨਾਂ ਨੇ ਹੀ ਲਾਉਣੀ, ਲੱਕੜਾਂ ਵੀ ਉਹਨਾਂ ਨੇ ਚਿਣਨੀਆਂ ਤੇਰੀਆਂ, ਤੇਰੀ ਚਿਖਾ ਵੀ ਚਿਣੀ ਜਾਣੀ, ਬੜੇ ਪਿਆਰ ਨਾਲ ਤੈਨੂੰ ਲਟਕਾ ਕਰਕੇ ਬੜੇ ਸਤਿਕਾਰ ਦੇ ਨਾਲ ਅੱਗ ਲਾਉਣਗੇ ਜੀ। ਇਹ ਤੇਰੀ ਸੰਸਾਰ 'ਤੇ ਪਿਆਰ ਹੈ ਜਿਨ੍ਹਾਂ ਨਾਲ ਤੂੰ ਪਿਆਰ ਪਾਈ ਬੈਠਾ, ਪਰ ਉਹ ਸੰਸਾਰ ਦੀ ਰੀਤ ਹੈ ਚੱਲਣੀ ਇਹਦੇ ਇਸੇ ਤਰ੍ਹਾਂ। ਪਰ ਆਖਦੇ ਹਨ ਜੇਕਰ ਉਹ ਪਰਮਾਤਮਾ ਪਿੱਛੋਂ ਸਵਾਸ ਨਾ ਦੇ ਫਿਰ ਕੀ ਬਣੇਗਾ? ਫਿਰ ਜਦੋਂ ਬੱਚਾ ਜਨਮ ਲੈਂਦਾ ਹੈ, ਜਦੋਂ ਡਾਕਟਰ ਕਹਿ ਦੇ ਇਹ ਖਤਮ ਹੋ ਗਿਆ ਜੀ, ਬੱਚਾ ਜਨਮ ਲੈਂਦੇ ਸਾਰ ਹੀ ਖਤਮ ਹੋ ਗਿਆ, ਉਹ ਮਾਂ ਨੂੰ ਪੁੱਛੋ, ਭੈਣ ਨੂੰ ਪੁੱਛੋ, ਜਿਨ੍ਹਾਂ ਨੇ 9 ਮਹੀਨੇ ਉਸ ਦੀ ਸੰਭਾਲ ਕੀਤੀ। ਉਹ ਮਾਂ ਤਾਂ ਅੱਤ ਦੁਖੀ ਹੁੰਦੀ, ਇੱਕ ਤਾਂ ਉੱਦਾਂ ਦੁੱਖ ਕਿ 9 ਮਹੀਨੇ ਉਹਨੂੰ ਸੰਭਾਲ ਕੀਤੀ, ਹੁਣ ਜਦੋਂ ਖੁਸ਼ੀ ਦਾ ਸਮਾਂ ਸੀ ਤਾਂ ਡਾਕਟਰ ਕਹਿ ਗਿਆ ਕਿ ਇਹ ਬਚਣਾ ਹੀ ਨਹੀਂ, ਇਹ ਖਤਮ ਹੋ ਗਿਆ। ਉਹ ਮਾਂ 'ਤੇ ਕੀ ਬੀਤਦੀ।
ਪਰ ਉਹੀ ਜਦੋਂ ਪਰਮਾਤਮਾ ਸਵਾਸ ਪਾ ਦੇ ਤਾਂ ਅਸੀਂ ਫਿਰ ਖੁਸ਼ੀਆਂ ਖੇੜੇ ਆਨੰਦਿਤ ਹੁੰਦੇ ਹਾਂ ਕਿ ਸਾਨੂੰ ਪੁੱਤਰ ਹੋਇਆ, ਸਾਨੂੰ ਧੀ ਪ੍ਰਾਪਤ ਹੋਈ। ਹੁਣ ਜਿਹਦੇ ਮੰਨ ਲਓ ਪੁੱਤਰ ਨਹੀਂ ਹੋ ਰਿਹਾ, 10 ਸਾਲ ਪੁੱਤਰ ਨਹੀਂ ਹੋਇਆ ਜੀ, ਪਰ ਜਦੋਂ ਉਹਨੂੰ ਦਾਤ ਪ੍ਰਾਪਤ ਹੁੰਦੀ ਕਿਤਨੀ ਖੁਸ਼ੀ ਹੁੰਦੀ ਹੈ। ਦਾਸ ਨੇ ਇੱਦਾਂ ਦੇ ਵੀ ਦੇਖੇ ਨੇ ਜਿਨ੍ਹਾਂ ਦੇ ਘਰ ਵਿੱਚ ਦਾਤ ਨਹੀਂ, ਪਰ ਉਹਨਾਂ ਨੇ ਫਿਰ ਵੀ ਪਰਿਵਾਰ ਨਹੀਂ ਛੱਡਿਆ। ਸੌਖਾ ਕਰਦਿਆਂ ਹੋਰ ਜਿਹਦੇ ਘਰ ਵਿੱਚ 15 ਸਾਲ ਹੋ ਗਏ, 20 ਸਾਲ ਹੋ ਗਏ, ਔਲਾਦ ਦਾ ਸੁੱਖ ਨਹੀਂ, ਇੱਦਾਂ ਦੇ ਵੀ ਨੇ ਜਿਹਨ ਉਸ ਘਰ ਵਾਲੀ ਦਾ ਸਾਥ ਨਹੀਂ ਛੱਡਿਆ। ਕਿਉਂ? ਕਿਉਂ ਨਾ ਛੱਡਿਆ? ਕਿਉਂਕਿ ਪਤਾ ਹੈ ਜੇ ਮੈਂ ਦੁਖੀ ਹਾਂ, ਮੈਨੂੰ ਪੁੱਤਰ ਨਹੀਂ ਹੈ, ਮੇਰੀ ਘਰ ਵਾਲੀ ਕਿਹੜਾ ਸੁਖੀ ਹੋਏਗੀ, ਜਾਂ ਉਹਦੀ ਝੋਲੀ ਦੇ ਵਿੱਚ ਪੁੱਤਰ ਔਲਾਦ ਨਹੀਂ ਹੈ। ਤਾਂ ਦਾਸ ਨੇ ਇੱਦਾਂ ਦੇ ਵੀ ਦੇਖੇ ਜਿਨ੍ਹਾਂ ਦੇ ਘਰ ਔਲਾਦ ਨਹੀਂ, ਉਹ ਤਾਂ ਵੀ ਰਹਿ ਰਹੇ ਨੇ ਜੀ, ਰੱਬ ਦਾ ਹੁਕਮ ਮੰਨ ਕੇ, ਰੱਬ ਦਾ ਹੁਕਮ ਮੰਨਿਆ ਹੋਇਆ ਜੀ ਕਿ ਨਹੀਂ ਹੈ ਤਾਂ ਦਾਤ ਨਹੀਂ ਹੈ, ਫਿਰ ਕੀ ਹੋਇਆ? ਸਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਤੋਂ ਸਿੱਖਿਆ ਲੈਣੀ ਚਾਹੀਦੀ। ਗੁਰੂ ਨਾਨਕ ਪਾਤਸ਼ਾਹ ਦੀ ਭੈਣ ਬੇਬੇ ਨਾਨਕੀ, ਜਿਨ੍ਹਾਂ ਦੇ ਘਰ ਔਲਾਦ ਹੀ ਕੋਈ ਨਹੀਂ ਸੀ, ਘਰ ਵਾਲੇ ਦਾ ਨਾਮ ਜੈ ਰਾਮ, ਭਈਆ ਜੈ ਰਾਮ ਕਰਕੇ ਵੀ ਆਇਆ ਹੈ। ਉਹਨਾਂ ਦੇ ਘਰ ਔਲਾਦ ਹੀ ਕੋਈ ਨਹੀਂ। ਕਦੀ ਭੈਣ ਦੇ ਮਨ ਵਿੱਚ ਨਹੀਂ ਆਇਆ ਹੋਏਗਾ ਮੇਰਾ ਭਰਾ ਸੰਸਾਰ ਨੂੰ ਦਾਤਾਂ ਵੰਡਦਾ ਗੁਰੂ ਨਾਨਕ, ਮੈਂ ਉਹ ਤੋਂ ਮੰਗ ਲਵਾਂ। ਤਾਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ, ਭੈਣੇ ਮੈਨੂੰ ਹੀ ਆਪਣਾ ਪੁੱਤਰ ਸਮਝ। ਪਰ ਫਿਰ ਸਮਝਿਆ ਵੀ ਭੈਣ ਨੇ। ਇੱਕ ਭੈਣ ਤੇ ਭਰਾ ਦਾ ਰਿਸ਼ਤਾ, ਦੂਜਾ ਵੱਡੀ ਭੈਣ ਸੀ ਉਹ ਮਾਂ ਦਾ ਰਿਸ਼ਤਾ ਸੀ, ਕਿਉਂਕਿ ਵੱਡਾ ਭਰਾ ਪਿਤਾ ਸਮਾਨ, ਭੈਣ ਮਾਂ ਸਮਾਨ, ਇਹੀ ਰਿਸ਼ਤਾ ਚੱਲਦਾ ਨਾ ਅੱਗੇ। ਉਹ ਗੱਲ ਵੱਖਰੀ ਹੈ ਕਿ ਅਸੀਂ ਰਿਸ਼ਤੇ ਵੀ ਲੀਰੋ ਲੀਰ ਕਰ ਦਿੱਤੇ, ਮਾਫ ਕਰਨਾ। ਚਾਚੇ ਦੀ ਕੁੜੀ ਦੇ ਨਾਲ ਵਿਆਹ ਕਰਾ ਕੇ ਬਾਹਰ ਭੇਜਿਆ ਜਾ ਰਿਹਾ, ਮਾਮੇ ਦੀਆਂ ਕੁੜੀਆਂ ਨਾਲ ਵਿਆਹ ਕਰਕੇ ਬਾਹਰ ਭੇਜਿਆ ਜਾ ਰਿਹਾ। ਚਾਰ ਪੈਸਿਆਂ ਦੇ ਚਾਰ ਛਿੱਲੜਾਂ ਦੀ ਖਾਤਰ ਅਸੀਂ ਰਿਸ਼ਤੇਦਾਰੀਆਂ ਭੁੱਲ ਗਏ ਆਪਣੀਆਂ। ਇਹ ਹੋ ਰਿਹਾ ਹੈ। ਮਹਾਰਾਜ ਦੀ ਹਜ਼ੂਰੀ ਦੇ ਵਿੱਚ ਝੂਠੇ ਵਿਆਹ ਕੀਤੇ ਜਾ ਰਹੇ ਜੀ। ਹੈਰਾਨ ਹੈ ਜਿਹੜੇ ਪਾਤਸ਼ਾਹ ਨੇ ਸਾਡਾ ਪਰਦਾ ਢੱਕਣਾ ਸੀ, ਸਾਡੇ ਪਾਪ ਕਰਮ ਲੁਕਾਉਣੇ ਸਨ, ਉੱਥੇ ਆ ਕੇ ਅਸੀਂ ਪਾਪ ਕਰ ਰਹੇ ਹਾਂ। ਕਿੱਥੇ ਲੇਖਾ ਦਿਆਂਗੇ ਜੀ? ਪੈਸਿਆਂ ਦੀ ਖਾਤਰ। ਇੱਕ ਪੈਸਾ ਸਾਨੂੰ ਦਿਸਦਾ, ਹੋਰ ਕੁਛ ਨਹੀਂ ਦਿਸਦਾ। ਫਿਰ ਆਈਏ ਆਪਣੀ ਗੱਲ ਵੱਲ, ਤਾਂ ਉਹ ਪਰਿਵਾਰ ਇਸ ਤਰ੍ਹਾਂ ਰਹਿ ਰਹੇ ਨੇ, ਘਰ ਵਾਲੀ ਨੂੰ ਔਲਾਦ ਨਹੀਂ, ਘਰ ਵਾਲੇ ਨੇ ਫਿਰ ਵੀ ਨਾ ਸਾਥ ਛੱਡਿਆ। ਕੀ ਹੋਇਆ ਜੇ ਔਲਾਦ ਨਹੀਂ? ਜੇ ਤੇਰੇ ਲੇਖਾਂ ਵਿੱਚ ਨਹੀਂ ਰੱਬ ਨੇ ਦਿੱਤੀ ਔਲਾਦ, ਤਾਂ ਮੈਂ ਵੀ ਇੱਦਾਂ ਹੀ ਤੇਰੇ ਨਾਲ ਗੁਜ਼ਾਰਾਂਗਾ। ਆਹ ਤਾਂ ਬਣਿਆ ਨਾ ਪਤੀ ਪਤੀ ਦਾ ਰਿਸ਼ਤਾ, ਸਵਾਰਥ ਕੋਈ ਨਹੀਂ ਹੈ ਸਾਸ ਨਹੀਂ ਹੈ ਤੇਰੇ ਘਰ, ਮੈਂ ਵੀ ਤੇਰੇ ਨਾਲ ਰਵਾਂਗਾ। ਜੇ ਇੱਦਾਂ ਦੀ ਗੱਲ ਹੁੰਦੀ ਗੁਰੂ ਨਾਨਕ ਪਾਤਸ਼ਾਹ ਦੀ ਭੈਣ ਬੇਬੇ ਨਾਨਕੀ ਦੇ ਘਰ ਔਲਾਦ ਨਹੀਂ, ਭਈਆ ਜੈ ਰਾਮ, ਉਹਨਾਂ ਨੇ ਫਿਰ ਵੀ ਸਾਰੀ ਉਮਰ ਸਾਥ ਦਿੱਤਾ, ਇੱਦਾਂ ਹੀ ਸਰੀਰ ਕਰਕੇ ਚਲੇ ਗਏ ਸੰਸਾਰ ਤੋਂ। ਕੋਈ ਔਲਾਦ ਨਹੀਂ ਘਰ ਵਿੱਚ, ਕੋਈ ਸੁੱਖ ਨਹੀਂ। ਇਹ ਸੀ ਪਤੀ ਪਤਨੀ ਦਾ ਰਿਸ਼ਤਾ। ਭਰੋਸਾ ਕੀਤਾ ਨਾ ਉਹਨੇ ਉੱਤੇ, ਭਰੋਸਾ ਕੀਤਾ ਨਾ ਉੱਤੇ ਕੀਤਾ। ਹੁਣ ਆਈਏ ਆਪਣੀ ਵਿਚਾਰ ਵੱਲ। ਮਹਾਰਾਜ ਕਹਿੰਦੇ ਦਾਤ ਲੈਣੀ ਬੰਦਿਆ ਤੂੰ ਰੱਬ ਤੋਂ ਲਈ, ਜੇ ਰੱਬ ਜਦੋਂ ਦਾਤ ਦਿੰਦਾ ਹੈ ਫਿਰ ਪਛਤਾਵਾ ਨਹੀਂ ਕਰਦਾ। ਬੰਦਾ ਪਛਤਾਵਾ ਕਰਦਾ ਹੈ ਪਿੱਛੋਂ ਕਿ ਆਹ ਚੀਜ਼ ਮੇਰੇ ਤੋਂ ਲੈ ਗਿਆ, ਵਾਪਸ ਕਦੋਂ ਕਰੇਗਾ। ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਐ ਮਨ ਤੂੰ ਉਸ ਰੱਬ ਨੂੰ ਧਿਆ, ਐ ਪ੍ਰਾਣੀ ਤੂੰ ਉਸ ਪਰਮਾਤਮਾ ਨੂੰ, ਇੱਕ ਅਕਾਲ ਪੁਰਖ ਨੂੰ ਧਿਆਉਣਾ ਕਰ। ਜਦੋਂ ਤੂੰ ਉਸ ਪਰਮਾਤਮਾ ਨੂੰ ਧਿਆਏਗਾ, ਕਹਿੰਦੇ ਪਰਮਾਤਮਾ ਦਾਤ ਦੇ ਕਰਕੇ ਪਿੱਛੋਂ ਪਛਤਾਵਾ ਨਹੀਂ ਕਰਦਾ। ਮਹਾਰਾਜ ਦੇ ਪਾਵਨ ਪਵਿੱਤਰ ਬੋਲ ਨੇ ਅੱਜ ਦੇ ਹੁਕਮਨਾਮੇ ਦੇ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਪਾਏ, ਹਰ ਕੀਆਂ ਸਦਾ ਸਦਾ ਵਡਿਆਈਆਂ, ਦੈ ਨ ਪਛੋਤਾਏ। ਕਹਿੰਦੇ ਪਰਮਾਤਮਾ ਵਿੱਚ ਖਾਸੀਅਤ ਹੈ, ਉਹ ਦਾਤ ਦੇ ਕਰਕੇ ਪਿੱਛੋਂ ਪਛਤਾਵਾ ਨਹੀਂ ਕਰਦਾ।